ਲਾਹਨਤੀਓ, ਸ਼ਰਮ ਲਾਹਤੀ ਆ ਤੁਸੀਂ। ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਤੇ ਆ, ਜਿਨ੍ਹਾਂ ਨੇ ਸਹੁੰ ਖਾਧੀ ਆ ਕਿ ਜਿੱਥੇ ਕਿਤੇ ਵੀ ਅਸੀਂ ਮਜ਼ਹਬੀ ਸਿੱਖ ਭਾਈਚਾਰੇ ਨਾਲ ਹੀ ਪੰਗਾ ਲੈਣਾ ਹੈ। ਇਹ ਇਹੋ ਜਿਹੇ ਜ਼ੁਲਮ ਬਰਦਾਸ਼ਤ ਕਿੰਨਾ ਟਾਈਮ ਕਰੂ ਕੋਈ? ਜਿੱਥੇ ਇਸ ਸਮਾਜ ਨੇ ਆਵਾਜ਼ ਉਠਾ ਲਈ ਆਪਣੇ ਸੈਲਫ ਡਿਫੈਂਸ ਦੇ ਵਿੱਚ, ਫਿਰ ਕੀ ਬਣੂਗਾ? ਕਿਉਂ ਪੰਜਾਬ ਦਾ ਮਾਹੌਲ ਖਰਾਬ ਕਰਨ ਲੱਗੇ ਹੋਏ ਹੋ? ਜੇ ਕੋਈ ਗਰੀਬ ਆਪਦਾ ਕੰਮ ਧੰਦਾ ਕਰਕੇ ਆਪਦਾ ਰੋਟੀ ਪਾਣੀ ਛਕਦੇ ਆ ਨਾ, ਉਹਨਾਂ ਨੂੰ ਕਰੀ ਜਾਣ ਦਿਓ। ਕਿਸੇ ਨੂੰ ਇੰਨਾ ਮਜਬੂਰ ਨਹੀਂ ਕਰੀਦਾ ਕਿ ਬੰਦਾ ਇਹ ਸੋਚ ਲੇ ਮੈਂ ਤਾਂ। ਤੁਸੀਂ ਲੋਕਾਂ ਨੇ ਸ਼ਰਮ ਲਾਹ ਲਈ ਆ। ਪੰਜਾਬ ਵਿੱਚ ਸੁੱਖ ਦਾ ਦਿਨ ਅਸੀਂ ਆਉਣ ਨਹੀਂ ਦੇਣਾ। ਕਿ ਭਾਈਚਾਰਕ ਸਾਂਝ ਓਨਾ ਚਿਰ ਨਿਭਦੀ ਆ ਜਿੰਨਾ ਚਿਰ ਦੋਨਾਂ ਪਾਸਿਆਂ ਤੋਂ ਮਤਲਬ ਸਹਿਯੋਗ ਮਿਲੂਗਾ। ਜੇ ਕੋਈ ਬੰਦਾ ਕਹੇ ਨਾ ਕਿ ਭਾਈਚਾਰਕ ਸਾਂਝ ਕੱਲਾ ਮਜ਼ਹਬੀ ਸਿੱਖ ਭਾਈਚਾਰਾ ਨਿਭਾਈ ਜਾਵੇ ਤੇ ਦੂਜੇ ਉਹਨਾਂ ਦੇ ਛਿੱਤਰ ਮਾਰਨ ਨੂੰ ਘਰੇ, ਤੇ ਫੇਰ ਇਹ ਭਾਈਚਾਰਕ ਸਾਂਝ ਨਿਭਣੀ ਨਹੀਂ ਹੈਗੀ। ਇਹ ਇਹ ਜਿਹੜੇ ਬੰਦੇ ਇਹੋ ਜਿਹੀ ਹਰਕਤ ਕਰਦੇ ਆ ਨਾ, ਤੇ ਉਹਨਾਂ ਨੂੰ ਵੀ ਇਹ ਗੱਲ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਹੈ। ਤੁਸੀਂ ਚਵਲ ਜਹਾਨ ਦੇ ਬੰਦੇ ਜਿਹੜੇ ਭਾਈਚਾਰਕ ਸਾਂਝ ਖਤਮ ਕਰਦੇ ਆ, ਇਹਨਾਂ ਨੇ ਲੜਨਾ ਕਿ ਗਰੀਬਾਂ ਨਾਲ। ਕਾਹਦੇ ਪਿੱਛੇ? ਲਓ ਜੀ, ਇਹ ਸਰਪੰਚ ਬਣ ਕੇ ਲੜ ਪਓ ਇਹਦੇ ਨਾਲ, ਇਹਨੂੰ ਆਪਾਂ ਸਰਪੰਚੀ ਕਰਨ ਨਹੀਂ ਦੇਣੀ। ਮਤਲਬ ਕਿ ਸਰਪੰਚੀ ਨਹੀਂ ਕਰਨ ਦੇਣੀ, ਇਹਨੂੰ ਪੰਜ ਸਾਲ ਆਪਾਂ ਪਰੇਸ਼ਾਨ ਰੱਖਣਾ। ਆਹ ਆਹ ਕਰਤੂਤਾਂ, ਇਹ ਬਹੁਤ ਘਟੀਆ ਸੋਚ ਦਾ ਜਿਹੜੇ ਇਹੋ ਜਿਹੇ ਬੰਦੇ ਆ, ਬਹੁਤ ਛੋਟੀ ਸੋਚ। ਇਹੋ ਜਿਹੀ ਇਹੋ ਜਿਹੀ ਸੋਚ ਵਾਲੇ ਬੰਦੇ ਹਰ ਪਿੰਡ ਲਈ ਮਾੜੇ ਆ ਤੇ ਹਰ ਪਿੰਡ 'ਚ ਬੈਠੇ ਵੀ ਆ। ਮਜ਼ਹਬੀ ਸਿੱਖ ਭਾਈਚਾਰਾ ਜਿਹੜਾ ਮਤਲਬ ਇਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ ਕਿ ਮਜ਼ਹਬੀ ਸਿੱਖਾਂ ਨੂੰ ਅਸੀਂ ਜਾਂ ਤਾਂ ਭਾਈ ਇਹਨਾਂ ਦੇ ਪਰ ਕੋਈ ਏਦਾਂ ਕਰੋ ਕਿ ਇਹਨਾਂ ਦਾ ਇੱਕ ਵੱਖਰਾ ਦੇਸ਼ ਬਣਾ ਦਿਓ ਤੁਸੀਂ ਕਹਿ ਕੇ, ਮੁੱਖ ਮੰਤਰੀ ਤੁਹਾਡਾ, ਮੰਤਰੀ ਤੁਹਾਡੇ, ਸਭ ਕੁਝ ਤੁਹਾਡਾ, ਪਾਵਰਾਂ ਤੁਹਾਡੇ ਹੱਥ 'ਚ, ਇਹਨਾਂ ਦੇ ਰੰਗਰੇਟਿਆਂ ਦਾ ਕੋਈ ਵੱਖਰਾ ਦੇਸ਼ ਬਣਾ ਲਓ। ਚਲੇ ਜਾਵਾਂਗੇ ਉੱਥੇ, ਚਲੇ ਜਾਵਾਂਗੇ ਅਸੀਂ, ਵੱਖਰੀ ਥਾਂ ਰਹਿਣ ਲੱਗ ਜਾਂਦੇ। ਫਿਰ ਇਹਨਾਂ ਗਰੀਬ ਪਰਿਵਾਰਾਂ ਨੂੰ ਵੀ ਕਹਿੰਦਾ, ਤੁਸੀਂ ਵੀ ਆਪਣੀ ਇਕਜੁੱਟਤਾ ਰੱਖਿਆ ਕਰੋ। ਤੁਸੀਂ ਛਿੱਤਰ ਖਾਣ ਵਾਸਤੇ ਨਹੀਂ ਜੰਮੇ, ਤੁਸੀਂ ਮਾਮੇ ਲੱਗਦੇ ਆ। ਜਿਹੜੇ ਬੰਦੇ ਬਾਅਦ ਦੇ ਵਿੱਚ ਸਾਡੇ ਤੇ ਭੌਂਕਦੇ ਆ ਕਿ ਤੁਸੀਂ ਜਾਤੀਵਾਦ ਫੈਲਾਉਂਦੇ ਹੋ, ਭਾਈਚਾਰਕ ਸਾਂਝ ਖਤਮ ਕਰਦੇ ਹੋ, ਸਾਨੂੰ ਕਹਿਣਾ ਹੈ, ਤੇ ਤੁਸੀਂ ਲੋਕ ਉਹਨਾਂ ਬੰਦਿਆਂ ਨੂੰ ਜਾ ਕੇ ਕਿਉਂ ਨਹੀਂ ਕਹਿੰਦੇ ਕਿ ਤੁਸੀਂ ਇਹ ਭਾਈ ਗਲਤ ਕੀਤਾ? ਨਹੀਂ ਕਹਿਣਾ ਅਗਲੇ। ਤੁਸੀਂ ਤਾਂ ਜਾਤੀਵਾਦ ਨਿਭਾ ਰਹੇ ਆ, ਆਪਦਾ ਭਾਈਚਾਰਾ ਨਿਭਾ ਰਹੇ ਹੋ, ਨਾਲੇ ਗਰੀਬਾਂ ਨੂੰ ਕੁੱਟ ਲਓ ਤੇ ਬਾਅਦ ਚ ਉਹਨਾਂ ਨੂੰ ਬਦਨਾਮ ਵੀ ਕਰੋ। ਮੈਂ ਉਸ ਬੰਦੇ ਦੀ ਵੀ ਸੁਣ ਰਿਹਾ ਸੀ ਗੱਲ, ਜਿਹੜਾ ਮਤਲਬ ਕਹਿ ਰਿਹਾ ਸੀ ਕਿ ਗੋਲੀ ਵੱਜ ਗਈ, ਗੋਲੀ ਕਿਸੇ ਦੇ ਵੱਜ ਗਈ ਆ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਤੋਂ ਮਾਰਨ ਨਾਲੋਂ ਕੀ ਹੋਰ ਰਹਿ ਗਿਆ। ਬੀਬੀਆਂ ਰੋ ਰਹੀਆਂ ਕਿ ਸਾਡੇ ਸਾਡੇ ਨਾਲ ਆਹ ਤਸ਼ੱਦਦ ਹੋਇਆ, ਸਾਡੇ ਨਾਲ ਇੱਥੇ ਤੱਕ ਕੁੱਟਮਾਰ ਹੋਈ ਆ, ਸਾਨੂੰ ਘਸੀਟ ਘਸੀਟ ਕੇ ਧੂਹਿਆ ਗਿਆ, ਸਾਡੇ ਕੱਪੜੇ ਪਾੜ ਦਿੱਤੇ ਗਏ। ਹੋਰ ਕੀ ਹੁੰਦਾ ਹੈਗਾ? ਹੋਰ ਤਸ਼ੱਦਦ ਕਿਹਨੂੰ ਕਹਿੰਦੇ ਆ? ਇੱਥੇ ਕੋਈ ਧੀ ਭੈਣ ਨੂੰ ਉਂਗਲ ਲਾ ਦੇਵੇ ਨਾ, ਟੱਚ ਕਰ ਦੇਵੇ, ਧੌਣ ਲਾਹਦਾ। ਜੇ ਕਿਸੇ ਨੂੰ ਨਾ ਬਹੁਤਾ ਪਰੇਸ਼ਾਨ ਕੀਤਾ ਜਾਵੇ ਨਾ, ਬੰਦਾ ਬਹੁਤੀ ਦੇਰ ਬਰਦਾਸ਼ਤ ਨਹੀਂ ਕਰਦਾ। ਡੁੱਬ ਕੇ ਮਰ ਜਾਣ ਇਹੋ ਜਿਹੇ ਲੀਡਰ ਤੇ ਇਹੋ ਜਿਹੀਆਂ ਸਰਕਾਰਾਂ ਜਿਨ੍ਹਾਂ ਨੂੰ ਇਹ ਨਹੀਂ ਦਿਖਦਾ ਹੈਗਾ। ਜੇ ਤੁਹਾਡੀ ਸਰਕਾਰ ਵਿੱਚ ਗਰੀਬਾਂ ਨਾਲ ਐਵੇਂ ਹੋਣਾ ਹੈ ਤੇ ਫਿਰ ਆਉਣ ਵਾਲੇ ਸਤਾਈ ਵਿੱਚ ਤੁਸੀਂ ਵੀ ਜਾਣ ਦੀ ਤਿਆਰੀ ਕਰੋ। ਇਹ ਅੱਸੀ ਪਰਸੈਂਟ ਲੋਕ ਆ, ਮੈਂ ਕਹਿੰਦਾ ਇਹਨਾਂ ਦੀ ਨਲਾਇਕੀ ਆ।
ਜਿਹੜਾ ਇਹ ਇੱਧਰ ਉੱਧਰ ਹੋ ਕੇ ਛਿੱਤਰ ਖਾ ਰਹੇ ਆ। ਜਿੱਦੇ ਇਹਨਾਂ ਨੂੰ ਪਤਾ ਲੱਗ ਗਿਆ, ਆਪਣੀ ਵੋਟ ਦਾ ਵੋਟ ਦੀ ਤਾਕਤ ਦਾ ਪਤਾ ਲੱਗ ਗਿਆ, ਜਿੱਦੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਪਾਵਰ ਸੰਵਿਧਾਨ ਤੇ ਵੋਟ ਆ, ਉਸ ਦਿਨ ਤੁਹਾਨੂੰ ਲੋਕਾਂ ਨੂੰ ਕਿਸੇ ਨੇ ਪੁੱਛਣਾ ਨਹੀਂ, ਬੇਰਾਂ ਵੱਟੇ ਨਹੀਂ ਪੁੱਛਣਾ। ਕਿਉਂ? ਕਿਉਂਕਿ ਵੋਟਾਂ ਇੱਥੇ ਕਿਹਦੀਆਂ ਵੋਟਾਂ ਲੈ ਕੇ ਤੁਸੀਂ ਰਾਜ ਗੱਦੀਆਂ ਤੇ ਬੈਠਦੇ ਹੋ? ਤੁਸੀਂ ਪਿੰਡ ਦੀਆਂ ਮੈਂਬਰੀਆਂ ਸਰਪੰਚੀਆਂ ਤੋਂ ਲੈ ਕੇ ਮੁੱਖ ਮੰਤਰੀ ਤੱਕ ਕਿਹੜੀਆਂ ਵੋਟਾਂ ਨਾਲ ਬਣਦੇ ਹੋ? ਜਿਨ੍ਹਾਂ ਦੀਆਂ ਵੋਟਾਂ ਨਾਲ ਤੁਸੀਂ ਰਾਜ ਕਰਦੇ ਹੋ, ਉਹਨਾਂ ਨੂੰ ਹੀ ਬਾਅਦ 'ਚ ਤੁਸੀਂ ਡੰਡੇ ਮਾਰਦੇ ਹੋ, ਉਹਨਾਂ ਦੀਆਂ ਔਰਤਾਂ ਨੂੰ ਘਰਾਂ ਵਿੱਚ ਵੜ ਕੇ ਕੁੱਟਦੇ ਹੋ, ਉਹਨਾਂ ਦੀਆਂ ਔਰਤਾਂ ਦੇ ਕੱਪੜੇ ਫਾੜ ਕੇ ਜਾਂ ਲੱਤਾਂ ਤੋਂ ਫੜ ਫੜ ਘੜੀਸਿਆ ਜਾਂਦਾ। ਚੰਦਭਾਨ ਵਰਗੇ ਪਿੰਡ 'ਚ ਸਰਪੰਚ ਦੇ ਘਰ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਗਰੀਬ ਪਰਿਵਾਰ ਤੋਂ ਜਿਹੜਾ ਜਿਹੜੀ ਤੋੜੀ ਨਾ ਗਈ ਹੋਵੇ। ਨੰਗਾ ਨਾਚ ਗੁੰਡਾਗਰਦੀ ਦਾ। ਚੰਦਭਾਨ ਪਿੰਡ ਦੇ ਵਿੱਚ ਦੇਖੋ ਕਿੱਡਾ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੇ ਖੁੱਲੇ ਤੌਰ ਤੇ ਕਹਿੰਦੇ ਉਹਦਾ ਸਾਥ ਦਿੱਤਾ। ਪੁਲਿਸ ਵੀ ਕਹਿੰਦੇ ਪਿੰਡ ਵਾਲਿਆਂ ਦੇ ਉਹਨਾਂ ਧਨਾਢਾਂ ਨਾਲ ਰਲ ਗਈ, ਕਿਉਂਕਿ ਗਰੀਬ ਬੰਦੇ ਦੀ ਜ਼ਿੰਦਗੀ ਇੱਥੇ ਪਸ਼ੂਆਂ ਦੇ ਵਰਗੀ ਆ। ਤੇ ਲਾਹਨਤ ਉਹਨਾਂ ਲੀਡਰਾਂ ਤੇ ਜਿਹੜੇ ਲੀਡਰ ਇੱਕ ਸਰਪੰਚ ਨੂੰ, ਜਿਹੜਾ ਮੌਜੂਦਾ ਸਰਪੰਚ ਆ, ਉਸ ਬੰਦੇ ਨੂੰ ਉਸੇ ਘਿਰਨਾ ਦੀ ਅੱਖ ਨਾਲ ਦੇਖਦੇ ਆ, ਉਸ ਮਾੜੀ ਅੱਖ ਨਾਲ ਦੇਖਦੇ ਆ। ਉਸ ਨੂੰ ਸਰਪੰਚ ਦਾ ਰੁਤਬਾ, ਸਰਪੰਚ ਦਾ ਅਹੁਦੇ ਨਹੀਂ ਉਹਨਾਂ ਨੂੰ ਦਿਖਦਾਗਾ। ਉਹਨਾਂ ਨੂੰ ਸਿਰਫ ਇੱਕ ਉਹਦੇ ਵਿੱਚ ਇੱਕ ਜਾਤ ਲੈਵਲ ਦਾ ਹੀ ਬੰਦਾ ਦਿਖਦਾ, ਇੱਕ ਜਾਤ ਤੌਰ ਤੇ ਉਸ ਬੰਦੇ ਨੂੰ ਦੇਖਿਆ ਜਾਂਦਾ। ਸਿੱਧੇ ਤੇ ਸਿੱਧਾ ਟਾਰਗੇਟ ਜਿਹੜਾ ਟਾਰਗੇਟ ਮਜ਼ਹਬੀ ਸਿੱਖ ਭਾਈਚਾਰੇ ਨੂੰ ਕੀਤਾ ਜਾ ਰਿਹਾ, ਮਜ਼ਹਬੀ ਸਿੱਖ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ। ਪਿੱਛੇ ਜੇ ਅੱਠ ਘਰ ਸਾੜੇ ਗਏ ਬਠਿੰਡੇ ਦੇ, ਜ਼ਿਲ੍ਹੇ ਬਠਿੰਡੇ ਦੇ ਵਿੱਚ ਅੱਠ ਘਰ ਸਾੜੇ ਗਏ ਸੀ, ਉਹ ਵੀ ਨਰੋਲ ਮਜ਼ਹਬੀ ਸਿੱਖਾਂ ਦੇ। ਕੀ ਮਜ਼ਹਬੀ ਸਿੱਖ ਪਿੰਡਾਂ ਚੋਂ ਉੱਠ ਕੇ ਕਿਤੇ ਪਲਾਇਨ ਕਰ ਜਾਣ, ਕਿੱਥੇ ਚਲੇ ਜਾਣ? ਜੇ ਸੰਵਿਧਾਨ ਨੇ ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਆ ਤੇ ਭਾਈ ਪਿੰਡਾਂ ਵਿੱਚ ਉਹ ਸਰਪੰਚ ਬਣਦੇ, ਮੈਂਬਰ ਬਣਦੇ ਆ, ਤੇ ਦੂਜੇ ਬੰਦਿਆਂ ਨੂੰ ਇਸ ਇਸ ਚੀਜ਼ ਤੋਂ ਤਕਲੀਫ ਕਿਉਂ ਆ? ਕਿਉਂ ਤਕਲੀਫ ਮੰਨਦੇ ਆ? ਇਹ ਹੱਕ ਸੰਵਿਧਾਨ ਨੇ ਦਿੱਤਾ ਏ, ਪਰ ਜਦੋਂ ਕੋਈ ਸਰਪੰਚ ਬਣ ਜਾਂਦਾ ਏ ਮਜ਼ਹਬੀ ਸਿੱਖ ਭਾਈਚਾਰੇ ਚੋਂ, ਤੇ ਕੁਝ ਲੋਕਾਂ ਨੂੰ, ਮੈਂ ਸਾਰੇ ਵੀਰਾਂ ਨੂੰ ਨਹੀਂ ਕਹਿ ਰਿਹਾ, ਸਾਰੇ ਮੈਂ ਜੱਟ ਭਾਈਚਾਰੇ ਜਾਂ ਕਿਸੇ ਹੋਰ ਸਾਰੇ ਭਾਈਚਾਰੇ ਨੂੰ ਨਹੀਂ ਕਹਿ ਰਿਹਾ, ਕੁਝ ਲੋਕਾਂ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ ਜਿਨ੍ਹਾਂ ਨੇ ਪਿੰਡ ਚੌਧਰ ਕੀਤੀ ਹੁੰਦੀ ਆ, ਜਿਨ੍ਹਾਂ ਨੇ ਪਿੰਡ ਦੇ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਹੁੰਦਾ, ਉਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਚੰਦਭਾਨ ਦੇ ਵਿੱਚ, ਪਿੰਡ ਚੰਦਭਾਨ ਦੇ ਵਿੱਚ ਗਰੀਬ ਪਰਿਵਾਰਾਂ ਨਾਲ ਫੇਰ ਭੈੜਾ ਤਸ਼ੱਦਦ ਹੋਇਆ ਹੈਗਾ, ਇਹ ਬਹੁਤ ਭੈੜਾ ਤਸ਼ੱਦਦ ਪਿੰਡ ਚੰਦਭਾਨ ਦੇ ਵਿੱਚ। ਤੇ ਲੋਕਾਂ ਦੀਆਂ ਚੀਕਾਂ ਸੁਣ ਕੇ ਨਾ ਬੀਬੀਆਂ ਭੈਣਾਂ ਦੀਆਂ ਚੀਕਾਂ ਸੁਣ ਕੇ ਇਹ ਦਿਲ ਪਸੀਜ ਗਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਗਰੀਬਾਂ ਦਾ ਦਰਦ ਇਹ ਪੂਰੇ ਸੰਸਾਰ ਵਿੱਚ ਪਹੁੰਚ ਸਕੇ। ਜਿਹੜਾ ਇੱਥੇ ਕਿਹਾ ਜਾਂਦਾ ਨਾ ਕਿ ਭਾਈਚਾਰਾ ਭਾਈਚਾਰਾ, ਕਿ ਕੋਈ ਲੋਕ ਭਾਈਚਾਰਾ ਖਰਾਬ ਕਰ ਰਹੇ ਆ, ਸਾਡੇ ਹੀ ਲੋਕਾਂ ਦੇ ਛਿੱਤਰ ਪੈਂਦੇ ਤੇ ਸਾਡੇ ਲੋਕਾਂ ਤੇ ਇਲਜ਼ਾਮ ਲੱਗਦਾ ਕਿ ਭਾਈਚਾਰਾ ਖਰਾਬ ਕਰਦੇ ਆ। ਸਾਨੂੰ ਕਹਿੰਦੇ ਆ ਕਿ ਭਾਈਚਾਰਾ ਖਰਾਬ ਕਰਦੇ ਆ। ਕਿਵੇਂ ਮਤਲਬ ਲੋਕਾਂ ਨਾਲ ਕੁੱਟਮਾਰ ਹੋਈ ਹੈ ਤੇ ਕਿਵੇਂ ਲੋਕ ਦਰਦ ਨਾਲ ਕੁਰਲਾ ਰਹੇ ਆ, ਕਿਵੇਂ ਮਤਲਬ ਲੋਕ ਚੀਕਾਂ ਮਾਰ ਰਹੇ ਕਿ ਸਾਡੇ ਨਾਲ ਕਿਵੇਂ ਪੁਲਿਸ ਨੇ ਵੀ ਸਾਡੇ ਨਾਲ ਮਤਲਬ ਤਸ਼ੱਦਦ ਕੀਤਾ। ਪੁਲਿਸ ਵੀ ਕਹਿੰਦੇ ਪਿੰਡ ਵਾਲਿਆਂ ਦੇ ਉਹਨਾਂ ਧਨਾਢਾਂ ਨਾਲ ਰਲ ਗਈ, ਕਿਉਂਕਿ ਗਰੀਬ ਬੰਦੇ ਦੀ ਜ਼ਿੰਦਗੀ ਇੱਥੇ ਪਸ਼ੂਆਂ ਦੇ ਵਰਗੀ ਆ। ਮੈਂ ਕਹਿੰਦਾ ਮਾਨ ਸਾਹਿਬ, ਭਗਵੰਤ ਮਾਨ ਭਾਈ, ਜਦੋਂ ਦੀ ਤੁਹਾਡੀ ਸਰਕਾਰ ਬਣੀ ਆ, ਖਾਸ ਕਰਕੇ ਇੱਕ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਹੁਣ ਕੋਈ ਵੀਰ ਇਹਨਾਂ ਨੂੰ ਇਹ ਚੀਜ਼ਾਂ ਤੇ ਨਾ ਲਿਆਓ ਕਿ ਅਸੀਂ ਜਾਤੀਵਾਦ ਫੈਲਾਉਂਦੇ ਆ। ਨਹੀਂ ਭਾਈ, ਸੱਚਾਈ ਆ ਉਹ ਦੱਸ ਰਹੇ ਆ। ਖਾਸ ਕਰਕੇ ਮਜ਼ਹਬੀ ਸਿੱਖ ਭਾਈਚਾਰੇ ਨੂੰ ਟਾਰਗੇਟ ਕੀਤਾ ਜਾ ਰਿਹਾ, ਜਿਹੜੀ ਬਹੁਤ ਮਾੜੀ ਗੱਲ ਆ। ਪਿੱਛੇ ਜਿਹੇ ਅੱਠ ਘਰ ਸਾੜੇ ਗਏ ਬਠਿੰਡੇ ਦੇ, ਜ਼ਿਲ੍ਹੇ ਬਠਿੰਡੇ ਦੇ ਵਿੱਚ ਅੱਠ ਘਰ ਸਾੜੇ ਗਏ ਸੀ, ਉਹ ਵੀ ਨਰੋਲ ਮਜ਼ਹਬੀ ਸਿੱਖਾਂ ਦੇ। ਕੀ ਮਜ਼ਹਬੀ ਸਿੱਖ ਪਿੰਡਾਂ ਚੋਂ ਉੱਠ ਕੇ ਕਿਤੇ ਪਲਾਇਨ ਕਰ ਜਾਣ, ਕਿੱਥੇ ਚਲੇ ਜਾਣ? ਜੇ ਸੰਵਿਧਾਨ ਨੇ ਉਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ ਆ ਤੇ ਭਾਈ ਪਿੰਡਾਂ ਵਿੱਚ ਉਹ ਸਰਪੰਚ ਬਣਦੇ, ਮੈਂਬਰ ਬਣਦੇ ਆ, ਤੇ ਦੂਜੇ ਬੰਦਿਆਂ ਨੂੰ ਇਸ ਇਸ ਚੀਜ਼ ਤੋਂ ਤਕਲੀਫ ਕਿਉਂ ਆ? ਕਿਉਂ ਤਕਲੀਫ ਮੰਨਦੇ ਆ? ਇਹ ਹੱਕ ਸੰਵਿਧਾਨ ਨੇ ਦਿੱਤਾ ਏ, ਪਰ ਜਦੋਂ ਕੋਈ ਸਰਪੰਚ ਬਣ ਜਾਂਦਾ ਏ ਮਜ਼ਹਬੀ ਸਿੱਖ ਭਾਈਚਾਰੇ ਚੋਂ, ਤੇ ਕੁਝ ਲੋਕਾਂ ਨੂੰ, ਮੈਂ ਸਾਰੇ ਵੀਰਾਂ ਨੂੰ ਨਹੀਂ ਕਹਿ ਰਿਹਾ, ਸਾਰੇ ਮੈਂ ਜੱਟ ਭਾਈਚਾਰੇ ਜਾਂ ਕਿਸੇ ਹੋਰ ਸਾਰੇ ਭਾਈਚਾਰੇ ਨੂੰ ਨਹੀਂ ਕਹਿ ਰਿਹਾ, ਕੁਝ ਲੋਕਾਂ ਤੋਂ ਇਹ ਬਰਦਾਸ਼ਤ ਨਹੀਂ ਹੁੰਦਾ ਜਿਨ੍ਹਾਂ ਨੇ ਪਿੰਡ ਚੌਧਰ ਕੀਤੀ ਹੁੰਦੀ ਆ, ਜਿਨ੍ਹਾਂ ਨੇ ਪਿੰਡ ਦੇ ਲੋਕਾਂ ਨੂੰ ਕੀੜੇ ਮਕੌੜੇ ਸਮਝਿਆ ਹੁੰਦਾ, ਉਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਗਰੀਬ ਬੰਦਾ ਸਰਪੰਚ ਕਿਵੇਂ ਬਣ ਗਿਆ? ਕਿਵੇਂ ਬਣ ਗਿਆ ਸਰਪੰਚ ਇਹ? ਤੇ ਅੱਜ ਇਹਦੇ ਕੋਲੇ ਅਸੀਂ ਮੋਹਰ ਲਵਾਉਣ ਜਾਂ ਕੋਈ ਕੰਮਕਾਰ ਕਰਨ ਕਿਵੇਂ ਜਾਵਾਂਗੇ? ਆਪਣੇ ਆਪ ਨੂੰ ਛੋਟਾ ਸਮਝਦੇ ਆ ਕਿ ਅਸੀਂ ਜੇ ਇਸ ਦੇ ਕੋਲੇ ਜਾਵਾਂਗੇ ਅਸੀਂ ਛੋਟੇ ਹੋ ਜਾਵਾਂਗੇ। ਔਰ ਨਹੀਂ ਭਾਈ, ਭਾਈਚਾਰਕ ਸਾਂਝ ਤਾਂ ਇਹੀ ਆ ਕਿ ਜੇ ਸੰਵਿਧਾਨ ਦੇ ਅਕੋਰਡਿੰਗ ਉਹਨੂੰ ਮਤਲਬ ਮਿਲਿਆ ਏ ਸਰਪੰਚੀ ਕਰਨ ਦਾ ਮੌਕਾ, ਤੇ ਆਪਾਂ ਸਾਰੇ ਪਰਿਵਾਰ ਇਸ ਵਾਰ ਉਸ ਦਾ ਸਾਥ ਦਈਏ, ਪਿੰਡਾਂ ਨੂੰ ਮਤਲਬ ਅੱਗੇ ਲੈ ਕੇ ਜਾਈਏ। ਪਿੰਡਾਂ ਦੇ ਵਿੱਚ ਜਿਹੜੀ ਕੋਈ ਪ੍ਰੋਬਲਮ ਆ, ਪਿੰਡਾਂ ਵਿੱਚ ਕੋਈ ਦਿੱਕਤ ਆਉਂਦੀ ਆ, ਰਲ ਮਿਲ ਕੇ ਉਹਨੂੰ ਹੱਲ ਕਰੀਏ। ਪਰ ਨਹੀਂ, ਇੱਥੇ ਤਾਂ ਸਿੱਧੇ ਤੇ ਸਿੱਧਾ ਟਾਰਗੇਟ ਜਿਹੜਾ ਟਾਰਗੇਟ ਮਜ਼ਹਬੀ ਸਿੱਖ ਭਾਈਚਾਰੇ ਨੂੰ ਕੀਤਾ ਜਾ ਰਿਹਾ ਹੈ। ਜੈਲਸੀ ਕਿਉਂ? ਜਦੋਂ ਤੁਸੀਂ ਲੋਕ ਸਰਪੰਚੀ ਵਿੱਚ ਹੁੰਨੇ ਹੋ, ਤੁਹਾਨੂੰ ਕਿਸੇ ਨੇ ਆ ਕੇ ਕਦੇ ਤੁਹਾਡੀ ਸਰਪੰਚੀ ਵਿੱਚ ਦਖਲਅੰਦਾਜ਼ੀ ਕੀਤੀ?
ਤੁਸੀਂ ਕਿੰਨੇ ਪੈਸੇ ਖਾ ਗਏ, ਤੁਸੀਂ ਕਿੰਨਾ ਲੁੱਟਿਆ, ਤੁਸੀਂ ਕਿੰਨਾ ਘਸੁੱਟ ਕੀਤੀ, ਤੁਹਾਨੂੰ ਕਿਸੇ ਨੇ ਕਿਤੇ ਪੁੱਛਿਆ? ਕਦੇ ਨਹੀਂ। ਪਰ ਜਦੋਂ ਕੋਈ ਗਰੀਬ ਪਰਿਵਾਰਾਂ ਵਿੱਚੋਂ ਬਣ ਜਾਂਦਾ ਹੈ ਸਰਪੰਚ, ਤੇ ਭਾਈ ਤੁਸੀਂ ਵੀ ਉਸ ਦੇ ਵਿੱਚ ਉਹਦਾ ਸਾਥ ਦਿਆ ਕਰੋ ਤੁਸੀਂ। ਪਰ ਤੁਸੀਂ ਨਹੀਂ, ਤੁਸੀਂ ਸਾਥ ਦੇਣ ਦੀ ਬਜਾਏ ਤੁਸੀਂ ਉਹਨੂੰ ਮਤਲਬ ਇਹ ਅਹਿਸਾਸ ਕਰਾਉਣ ਲੱਗ ਜਾਂਦੇ ਕਿ ਤੂੰ ਸਰਪੰਚ ਭਾਵੇਂ ਬਣ ਗਿਆ ਏ, ਪਰ ਹੈ ਤੂੰ ਸਾਡੇ ਥੱਲੇ ਹੀ ਆ। ਤੇ ਲਾਹਨਤ ਉਹਨਾਂ ਲੀਡਰਾਂ ਤੇ ਜਿਹੜੇ ਲੀਡਰ ਇੱਕ ਸਰਪੰਚ ਨੂੰ, ਜਿਹੜਾ ਮੌਜੂਦਾ ਸਰਪੰਚ ਆ, ਉਸ ਬੰਦੇ ਨੂੰ ਉਸੇ ਘਿਰਣਾ ਦੀ ਅੱਖ ਨਾਲ ਦੇਖਦੇ ਆ, ਉਸ ਮਾੜੀ ਅੱਖ ਨਾਲ ਦੇਖਦੇ ਆ। ਉਸ ਨੂੰ ਸਰਪੰਚ ਦਾ ਰੁਤਬਾ, ਸਰਪੰਚ ਦਾ ਅਹੁਦੇ ਨਹੀਂ ਉਹਨਾਂ ਨੂੰ ਦਿਖਦਾਗਾ। ਉਹਨਾਂ ਨੂੰ ਸਿਰਫ ਇੱਕ ਉਹਦੇ ਵਿੱਚ ਇੱਕ ਜਾਤ ਲੈਵਲ ਦਾ ਹੀ ਬੰਦਾ ਦਿਖਦਾ, ਇੱਕ ਜਾਤ ਤੌਰ ਤੇ ਉਸ ਬੰਦੇ ਨੂੰ ਦੇਖਿਆ ਜਾਂਦਾ ਹੈ। ਇਦੂੰ ਜ਼ਿਆਦਾ ਸ਼ਰਮਨਾਕ ਗੱਲ ਕੀ ਹੋਊਗੀ? ਕਹਿੰਦੇ ਚੰਦਭਾਨ ਪਿੰਡ ਦੇ ਵਿੱਚ ਦੇਖੋ ਕਿੱਡਾ ਗੁੰਡਾਗਰਦੀ ਦਾ ਨੰਗਾ ਨਾਚ ਖੇਡਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਨੇ ਖੁੱਲ੍ਹੇ ਤੌਰ ਤੇ ਕਹਿੰਦੇ ਉਹਦਾ ਸਾਥ ਦਿੱਤਾ ਧਨਾਢ ਧਿਰ ਦਾ। ਤੇ ਮਾਨ ਸਾਹਿਬ, ਜੇ ਤੁਹਾਡੀ ਸਰਕਾਰ ਵਿੱਚ ਗਰੀਬਾਂ ਨਾਲ ਐਵੇਂ ਹੀ ਹੋਣਾ ਏ ਤੇ ਫਿਰ ਆਉਣ ਵਾਲੇ ਸਤਾਈ ਵਿੱਚ ਤੁਸੀਂ ਵੀ ਜਾਣ ਦੀ ਤਿਆਰੀ ਕਰ ਲਓ। ਇਹ ਅੱਸੀ ਪਰਸੈਂਟ ਲੋਕ ਆ ਜਿਨ੍ਹਾਂ ਨੂੰ ਅੱਜ ਛਿੱਤਰ ਪੈ ਰਹੇ ਆ, ਇਹ ਅੱਸੀ ਪਰਸੈਂਟ ਲੋਕ ਆ, ਮੈਂ ਕਹਿੰਦਾ ਇਹਨਾਂ ਦੀ ਨਲਾਇਕੀ ਆ ਜਿਹੜਾ ਇਹ ਇੱਧਰ ਉੱਧਰ ਹੋ ਕੇ ਛਿੱਤਰ ਖਾ ਰਹੇ ਆ। ਤੇ ਜਿੱਦੇ ਇਹਨਾਂ ਨੂੰ ਸਮਝ ਲੱਗੀ ਨਾ ਆਪਣੀ, ਜਿੱਦੇ ਇਹਨਾਂ ਨੂੰ ਪਤਾ ਲੱਗ ਗਿਆ ਆਪਣੀ ਵੋਟ ਦਾ, ਵੋਟ ਦੀ ਤਾਕਤ ਦਾ ਪਤਾ ਲੱਗ ਗਿਆ, ਆਪਣੀ ਇਕਜੁੱਟਤਾ ਦਾ ਪਤਾ ਲੱਗ ਗਿਆ ਕਿ ਸਾਡੀ ਪਾਵਰ ਕਿੱਥੇ ਆ, ਜਿੱਦੇ ਨੂੰ ਪਤਾ ਲੱਗ ਗਿਆ ਕਿ ਸਾਡੀ ਪਾਵਰ ਸੰਵਿਧਾਨ ਤੇ ਵੋਟ ਆ, ਤੇ ਉਹਦੇ ਮੈਂ ਇਹ ਗੱਲ ਜਾਣਦਾ ਹਾਂ, ਸਮਝਦਾ ਇਹ ਗੱਲ ਨੂੰ ਕਿ ਉਸ ਦਿਨ ਤੁਹਾਨੂੰ ਲੋਕਾਂ ਨੂੰ ਕਿਸੇ ਨੇ ਪੁੱਛਣਾ ਨਹੀਂ, ਬੇਰਾਂ ਵੱਟੇ ਨਹੀਂ ਪੁੱਛਣਾ। ਕਿਉਂ? ਕਿਉਂਕਿ ਵੋਟਾਂ ਇੱਥੇ ਕਿਹਦੀਆਂ ਵੋਟਾਂ ਲੈ ਕੇ ਤੁਸੀਂ ਰਾਜ ਗੱਦੀਆਂ ਤੇ ਬੈਠਦੇ ਹੋ? ਤੁਸੀਂ ਪਿੰਡ ਦੀਆਂ ਮੈਂਬਰੀਆਂ, ਸਰਪੰਚੀਆਂ ਤੋਂ ਲੈ ਕੇ ਮੁੱਖ ਮੰਤਰੀ ਤੱਕ ਕਿਹੜੀਆਂ ਵੋਟਾਂ ਨਾਲ ਬਣਦੇ ਹੋ? ਜਿਨ੍ਹਾਂ ਦੀਆਂ ਵੋਟਾਂ ਨਾਲ ਤੁਸੀਂ ਰਾਜ ਕਰਦੇ ਹੋ, ਉਹਨਾਂ ਦੀਆਂ ਹੀ ਵੋਟਾਂ, ਉਹਨਾਂ ਨੂੰ ਹੀ ਬਾਅਦ 'ਚ ਤੁਸੀਂ ਡੰਡੇ ਮਾਰਦੇ ਹੋ, ਉਹਨਾਂ ਨੂੰ ਹੀ ਬਾਅਦ ਤੁਸੀਂ ਛਿੱਤਰ ਮਾਰਦੇ ਹੋ, ਉਹਨਾਂ ਦੀਆਂ ਔਰਤਾਂ ਨੂੰ ਘਰਾਂ ਵਿੱਚ ਵੜ ਕੇ ਕੁੱਟਦੇ ਹੋ, ਉਹਨਾਂ ਦੀਆਂ ਔਰਤਾਂ ਦੇ ਕੱਪੜੇ ਫਾੜ ਕੇ ਜਾਂ ਲੱਤਾਂ ਤੋਂ ਫੜ ਫੜ ਘੜੀਸਿਆ ਜਾਂਦਾ ਉੱਥੇ ਚੰਦਭਾਨ ਵਰਗੇ ਪਿੰਡ 'ਚ। ਡੁੱਬ ਕੇ ਮਰ ਜਾਣ ਇਹੋ ਜਿਹੇ ਲੀਡਰ ਤੇ ਇਹੋ ਜਿਹੀਆਂ ਸਰਕਾਰਾਂ ਜਿਨ੍ਹਾਂ ਨੂੰ ਇਹ ਨਹੀਂ ਦਿਖਦਾ ਹੈਗਾ। ਉੱਥੋਂ ਦਾ ਐਸਐਸਪੀ ਕੀ ਕਰ ਰਿਹਾ, ਉੱਥੋਂ ਦਾ ਡੀਐਸਪੀ ਕੀ ਕਰ ਰਿਹਾ, ਮੌਕੇ ਦਾ ਥਾਣੇ ਦਾ ਇੰਚਾਰਜ ਐਸਐਚਓ ਕੀ ਕਰ ਰਿਹਾ? ਮਦਦ ਦੂਜੀ ਧਿਰ ਦੀ ਮਦਦ ਕਰ ਰਿਹਾ। ਅਗਲੇ ਨਾਲੇ ਗੋਲੀਆਂ ਚਲਾ ਰਹੇ ਆ, ਠੀਕ ਹੈ ਜੀ, ਨਾਲੇ ਗੁੰਡੇ ਲਿਆ ਕੇ ਘਰਾਂ ਵਿੱਚ ਵੜ ਕੇ ਸਰਪੰਚ ਦੇ ਘਰ ਦੀਆਂ ਮੈਂ ਵੀਡੀਓ ਤੇ ਫੋਟੋ ਦੇਖੀਆਂ, ਮੇਰੇ ਕੋਲੇ ਹੈ ਨਹੀਂ, ਕੱਲ੍ਹ ਜਾਵਾਂਗੇ ਉੱਥੇ ਜਾ ਕੇ ਵੀਡੀਓ ਵੀ ਪਾਵਾਂਗੇ।
ਸਰਪੰਚ ਦੇ ਘਰ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਉਸ ਉਸ ਸਰਪੰਚ ਦੇ ਜਿਹੜਾ ਮੌਜੂਦਾ ਹੈ, ਗਰੀਬ ਪਰਿਵਾਰ ਚੋਂ ਜਿਹੜਾ ਜਿਹੜੀ ਤੋੜੀ ਨਾ ਗਈ ਹੋਵੇ। ਇੱਥੇ ਤੱਕ ਹਿਸਾਬ ਲਾ ਲਓ, ਨੰਗਾ ਨਾਚ ਗੁੰਡਾਗਰਦੀ ਦਾ। ਉਹ ਭਰਾਵੋ, ਉਹ ਕਿੱਧਰ ਨੂੰ ਚੱਲ ਪਏ ਆ? ਉਹ ਪੰਜਾਬ ਦੀਆਂ ਹੋਰ ਹੀ ਸਮੱਸਿਆਵਾਂ ਬਹੁਤ ਆ। ਅੱਜ ਜਿੱਥੇ ਪੰਜਾਬ ਦੇ ਵਿੱਚ ਸਾਨੂੰ ਆਪਦਾ ਭਾਈਚਾਰਾ ਬਣਾ ਕੇ ਤੇ ਪੰਜਾਬ ਦੀ ਜਿਹੜੀ ਜੰਗ ਆ, ਮੁੱਦਾ ਕੀ ਆ? ਅਸਲੀ ਜੰਗ ਪੰਜਾਬ ਦੀ ਨਸ਼ਾ, ਚਿੱਟਾ, ਇਹ ਲੜਨ ਦੀ ਲੋੜ ਆ। ਸਾਡੀਆਂ ਨਸਲਾਂ ਤੇ ਸਾਡੀਆਂ ਤੇ ਵਾਰ ਕੀਤਾ ਜਾ ਰਿਹਾ, ਸਾਡੀ ਚਿੱਟੇ ਰਾਹੀਂ ਸਾਡੀ ਨਸਲ ਕੁਸ਼ੀ ਕੀਤੀ ਜਾ ਰਹੀ, ਸਾਡੇ ਬੱਚਿਆਂ ਨੂੰ ਨਪੁੰਸਕ ਤੱਕ ਬਣਾਇਆ ਜਾ ਰਿਹਾ। ਅਸੀਂ ਲੜਨੀ ਜੰਗ ਤਾਂ ਉਹ ਆ, ਤੇ ਅਸੀਂ ਆਪਸ ਵਿੱਚ ਪਾਟ ਕੇ ਤੇ ਭਾਈਚਾਰਕ ਸਾਂਝ ਖਤਮ ਕਰਕੇ ਪਿੰਡਾਂ ਦੇ ਵਿੱਚੋਂ ਤੇ ਮਜ਼ਹਬੀ ਸਿੱਖਾਂ ਦੇ ਨਾਲ ਟੱਕਰ ਲੈ ਲਈ ਆ ਕਿ ਭਾਈ ਅਸੀਂ ਤਾਂ ਮਜ਼ਹਬੀ ਸਿੱਖਾਂ ਨੂੰ ਜੇ ਕੋਈ ਮੈਂਬਰ ਵੀ ਬਣਦਾ ਸਾਨੂੰ ਬਰਦਾਸ਼ਤ ਨਹੀਂ। ਤੇ ਕਿਵੇਂ ਚੱਲੂਗਾ ਇਹ? ਕਿੰਨਾ ਟਾਈਮ ਚੱਲੂਗਾ? ਜੇ ਕਿਸੇ ਨੂੰ ਨਾ ਬਹੁਤਾ ਪਰੇਸ਼ਾਨ ਕੀਤਾ ਜਾਵੇ ਨਾ ਕਿ ਵਾਰ-ਵਾਰ ਵਾਰ-ਵਾਰ ਉਸ ਬੰਦੇ ਨੂੰ ਚੁੰਡੀ ਵੱਢੀ ਜਾਵੇ, ਚੁੰਡੀ ਵੱਢੀ ਜਾਵੇ, ਉਹ ਬੰਦਾ ਬਹੁਤੀ ਦੇਰ ਬਰਦਾਸ਼ਤ ਨਹੀਂ ਕਰਦਾ। ਫਿਰ ਇਹ ਕੁਝ ਲੋਕਾਂ ਨੇ, ਮੈਂ ਸਾਰੇ ਭਾਈਚਾਰੇ ਨੂੰ ਕਹਿੰਦਾ, ਮੈਂ ਉਹਨਾਂ ਵੀਰਾਂ ਨੂੰ ਕਹਿੰਦਾ, ਉਹ ਵੀਰ ਬਹੁਤ ਵਧੀਆ ਵੀਰ ਆ, ਕਈ ਸਾਡੇ ਨਾਲ ਬਥੇਰੇ ਪਿਆਰ ਕਰਨ ਵਾਲੇ ਵੀਰ ਆ। ਮੈਂ ਤਾਂ ਇਹ ਗੱਲ ਕਹਿੰਦਾ ਵੀਰ ਹਰਜੀਤ ਸਿੰਘ ਕਿ ਜਿਹੜੇ ਇਹ ਬੰਦੇ ਕਰ ਰਹੇ ਆ ਉਹਨਾਂ ਵਾਸਤੇ ਬਹੁਤ ਗਲਤ ਗੱਲ ਆ। ਤੇ ਮੈਂ ਦੂਜੇ ਜਿਹੜੇ ਪਿੰਡ ਦੇ ਹੋਰ ਵੀਰ ਆ ਸਾਡੇ, ਜਿਹੜੇ ਹੋਰ ਵੀਰ ਆ, ਜਿਹੜੇ ਬੰਦਿਆਂ ਨੇ ਕਦੇ, ਜਿਹੜੇ ਗੁਰਸਿੱਖ ਵੀਰ ਆ, ਜਿਹੜੇ ਜਾਤ ਪਾਤ ਨੂੰ ਨਹੀਂ ਮੰਨਦੇ, ਜਿਹੜੇ ਇਹਨਾਂ ਚੀਜ਼ਾਂ 'ਚ ਨਹੀਂ ਬਲੀਵ ਕਰਦੇ, ਜਿਹੜੇ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਵਾਲੇ ਆ, ਮੈਂ ਉਹਨਾਂ ਨੂੰ ਕਹਿੰਦਾ ਭਾਈ ਤੁਸੀਂ ਕਿਉਂ ਨਹੀਂ ਰੋਕਦੇ ਇਹ ਚੀਜ਼ਾਂ ਨੂੰ? ਤੁਸੀਂ ਇਹੋ ਜਿਹੇ ਬੰਦਿਆਂ ਦੇ ਅੱਗੇ ਹੋ ਕੇ ਕਿਉਂ ਨਹੀਂ ਖੜਦੇ ਵੀ ਤੁਸੀਂ ਮਾਮੇ ਲੱਗਦੇ ਆ? ਤੁਸੀਂ ਕਿਉਂ ਇਹੋ ਜਿਹੀਆਂ ਹਰਕਤਾਂ ਕਰਦੇ ਭਾਈਚਾਰਕ ਸਾਂਝ ਖਤਮ ਕਰਨ ਵਾਲੀਆਂ? ਜਿਹੜੇ ਬੰਦੇ ਬਾਅਦ ਦੇ ਵਿੱਚ ਸਾਡੇ ਤੇ ਭੌਂਕਦੇ ਆ ਕਿ ਤੁਸੀਂ ਜਾਤੀਵਾਦ ਫੈਲਾਉਂਦੇ ਹੋ, ਆ ਹੁਣ ਅੱਜ ਹੀ ਇਸੇ ਵੀਡੀਓ ਤੇ ਕਿੰਨੇ ਕਮੈਂਟ ਆਉਣੇ ਆ, ਤੁਸੀਂ ਜਾਤ ਪਾਤ ਦੀ ਗੱਲ ਕਰਦੇ ਹੋ, ਭਾਈਚਾਰਕ ਸਾਂਝ ਖਤਮ ਕਰਦੇ ਹੋ, ਸਾਨੂੰ ਕਹਿਣਾ ਹੈ। ਤੇ ਤੁਸੀਂ ਲੋਕ ਉਹਨਾਂ ਬੰਦਿਆਂ ਨੂੰ ਜਾ ਕੇ ਕਿਉਂ ਨਹੀਂ ਕਹਿੰਦੇ ਕਿ ਤੁਸੀਂ ਇਹ ਭਾਈ ਗਲਤ ਕੀਤਾ? ਨਹੀਂ ਕਹਿਣਾ ਅਗਲੇ। ਤੁਸੀਂ ਤਾਂ ਜਾਤੀਵਾਦ ਨਿਭਾ ਰਹੇ ਆ, ਆਪਦਾ ਭਾਈਚਾਰਾ ਨਿਭਾ ਰਹੇ ਹੋ, ਨਾਲੇ ਗਰੀਬਾਂ ਨੂੰ ਕੁੱਟ ਲਓ ਤੇ ਬਾਅਦ ਚ ਉਹਨਾਂ ਨੂੰ ਬਦਨਾਮ ਵੀ ਕਰੋ। ਮੈਂ ਉਸ ਬੰਦੇ ਦੀ ਵੀ ਸੁਣ ਰਿਹਾ ਸੀ ਗੱਲ, ਜਿਹੜਾ ਮਤਲਬ ਕਹਿ ਰਿਹਾ ਸੀ ਕਿ ਗੋਲੀ ਵੱਜ ਗਈ, ਗੋਲੀ ਕਿਸੇ ਦੇ ਵੱਜ ਗਈ ਆ। ਇਹ ਤੁਸੀਂ ਇਹ ਹਿਸਾਬ ਲਾ ਲਓ ਵੀ ਇਦੂੰ ਮਾਰਨ ਨਾਲੋਂ ਕੀ ਹੋਰ ਰਹਿ ਗਿਆ। ਬੀਬੀਆਂ ਰੋ ਰਹੀਆਂ ਕਿ ਸਾਡੇ ਸਾਡੇ ਨਾਲ ਆਹ ਤਸ਼ੱਦਦ ਹੋਇਆ, ਸਾਡੇ ਨਾਲ ਇੱਥੇ ਤੱਕ ਕੁੱਟਮਾਰ ਹੋਈ ਆ, ਸਾਨੂੰ ਘਸੀਟ ਘਸੀਟ ਕੇ ਧੂਹਿਆ ਗਿਆ, ਸਾਡੇ ਕੱਪੜੇ ਪਾੜ ਦਿੱਤੇ ਗਏ। ਹੋਰ ਕੀ ਹੁੰਦਾ ਹੈਗਾ? ਹੋਰ ਤਸ਼ੱਦਦ ਕਿਹਨੂੰ ਕਹਿੰਦੇ ਆ? ਇੱਥੇ ਕੋਈ ਧੀ ਭੈਣ ਨੂੰ ਉਂਗਲ ਲਾ ਦੇਵੇ ਨਾ, ਟੱਚ ਕਰ ਦੇ, ਅਗਲਾ ਧੌਣ ਲਾਹੁੰਦਾ। ਇਹੋ ਜਿਹੀ ਇਹੋ ਜਿਹੀ ਸ਼੍ਰੀ ਸਾਹਿਬ ਨਾਲ ਧੌਣ ਲਾਹੁੰਦਾ ਅਗਲਾ। ਮੈਂ ਸਾਰਿਆਂ ਨੂੰ ਨਾ ਇੱਕ ਬੇਨਤੀ ਕਰਦਾ ਕਿ ਜਦੋਂ ਇਹ ਬੰਦੇ ਤੁਹਾਡੇ ਚੁਣੇ ਸਰਪੰਚ ਨੂੰ ਹੀ ਮਤਲਬ ਕੁੱਟਮਾਰ ਕਰਨ ਆ ਗਏ ਆ, ਤੇ ਫਿਰ ਪਿੱਛੇ ਕੀ ਰਹਿ ਗਿਆ?
ਫਿਰ ਪਿੱਛੇ ਕੀ ਰਹਿ ਗਿਆ? ਤੇ ਸਰਕਾਰ ਨੂੰ ਸਾਥ ਕਿਉਂ ਦੇਣਾ ਚਾਹੀਦਾ ਹੈਗਾ? ਇੱਕ ਪਿੰਡ ਦਾ ਮੌਜੂਦਾ ਮੁਖੀ, ਉਹਨੂੰ ਧਰਨਾ ਲਾਉਣ ਦੀ ਲੋੜ ਪੈ ਗਈ ਆ। ਤੇ ਜਿਹੜਾ ਬੰਦਾ ਆਮ ਆ, ਕਿਉਂਕਿ ਉਹ ਆਮ ਹੀ ਗਿਣਿਆ ਜਾਣਾ ਜਦੋਂ, ਕਿਉਂਕਿ ਸਰਪੰਚ ਆ ਜਿਹੜਾ ਉਹ ਸਰਪੰਚ ਹੀ ਗਿਣਿਆ ਜਾਣਾ ਹੈ ਜਿਹੜਾ ਆਮ ਆ, ਤੇ ਉਹ ਬੰਦਾ ਗੁੰਡਾਗਰਦੀ ਕਰ ਰਿਹਾ ਉੱਤੇ। ਤੇ ਸਰਪੰਚ ਹੁਣ ਇੱਥੇ ਉਹਦੀ ਤਰਸਯੋਗ ਹਾਲਤ ਤਾਂ ਇੱਥੇ ਹੀ ਬਣ ਗਈ ਉਹਦੀ। ਪਿੰਡ ਵਿੱਚ ਇੱਕ ਸਰਪੰਚ ਧਰਨਾ ਲਾ ਰਿਹਾ, ਦੂਜਾ ਨੂੰ ਧਮਕੀਆਂ ਦੇ ਰਿਹਾ ਘਰਾਂ ਦੇ ਵਿੱਚ ਵੜ ਕੇ, ਤੇ ਉਹ ਕਹਿ ਰਿਹਾ ਜੀ ਅਸੀਂ ਤਾਂ ਕਹਿੰਦਾ ਮੇਰੇ ਘਰੇ ਕਹਿੰਦਾ ਉਲਟਾ ਇਹ। ਤੇ ਪੁਲਿਸ ਨੇ ਵੀ ਕਹਿੰਦੇ ਰੱਜ ਕੇ ਸਾਥ ਦਿੱਤਾ ਉਹਨਾਂ ਦਾ। ਬਹੁਤ ਗਲਤ ਗੱਲ ਆ। ਸਰਕਾਰੇ ਸੰਭਲ ਜਾ, ਅੱਤ ਦਾ ਤੇ ਰੱਬ ਦਾ ਸਮਝ ਲਓ ਤੁਸੀਂ ਕੀ ਹੁੰਦਾ ਫਿਰ। ਤੇ ਆਉਣ ਵਾਲਾ ਸਮਾਂ ਵੀ ਜ਼ਿਆਦਾ ਦੂਰ ਨਹੀਂ ਹੈਗਾ, ਸਾਲ ਦੋ ਬਚੇ ਆ, ਤੇ ਤੁਸੀਂ ਇਹਨਾਂ ਗਰੀਬ ਭਾਈਚਾਰੇ ਤੇ ਜਿਹੜਾ ਅਤਿਆਚਾਰ ਹੋਇਆ ਇਹਨਾਂ ਨੂੰ ਰੋਕ ਲਓ, ਰੋਕ ਲਓ ਇਹਨੂੰ, ਕਿਉਂਕਿ ਬਹੁਤ ਜ਼ਿਆਦਾ ਗਲਤ ਹੋ ਰਿਹਾ ਏ। ਹਰ ਥਾਂ ਹਰ ਪਿੰਡਾਂ ਦੇ ਵਿੱਚ ਆਮ ਹਮਲੇ ਹੋਣ ਲੱਗ ਗਏ ਆ। ਕਿੰਨਾ ਟਾਈਮ ਚੱਲੂਗਾ ਇਹ? ਤੁਸੀਂ ਵੀ ਭਾਈ, ਮੈਂ ਸਾਰੇ ਇਹਨਾਂ ਗਰੀਬ ਪਰਿਵਾਰਾਂ ਨੂੰ ਵੀ ਕਹਿੰਦਾ, ਤੁਸੀਂ ਵੀ ਆਪਣੀ ਇਕਜੁੱਟਤਾ ਰੱਖਿਆ ਕਰੋ। ਤੁਸੀਂ ਛਿੱਤਰ ਖਾਣ ਵਾਸਤੇ ਨਹੀਂ ਜੰਮੇ। ਆਪਣੇ ਪਿੱਛੇ ਪਿਛੋਕੜ ਵੱਲ ਝਾਤੀ ਮਾਰ ਲਿਆ ਕਰੋ ਕਿ ਤੁਸੀਂ ਕਿਹਦਾ ਖੂਨ ਆ, ਤੁਹਾਡੇ ਪੁਰਖਿਆਂ ਨੇ ਕੀ ਕੁਛ ਨਹੀਂ ਕੀਤਾ ਇਸ ਪੰਜਾਬ ਲਈ। ਅੱਜ ਤੁਸੀਂ ਵੀ ਥੋੜਾ ਪੁੱਠੇ ਰਾਹਾਂ ਤੁਰੇ ਹੋਏ ਹੋ। ਜੇ ਕਿਤੇ ਸ਼ਸਤਰ ਵਸਤਰ ਧਾਰੀ ਧਾਰਨ ਕੀਤੇ ਹੋਣ ਤੇ ਤੁਸੀਂ ਗੁਰੂ ਨਾਲ ਜੁੜੇ ਹੋਵੋ, ਤੇ ਭਾਈ ਅਗਲੇ ਨੂੰ ਅਗਲਾ ਝਕਦਾ ਹੋ ਡਰ ਮੰਨਦਾ ਏ, ਭੈ ਮੰਨਦਾ ਏ ਖਾਲਸੇ ਦਾ। ਸ਼ਰਮ ਲਾਹ ਕੇ ਰੱਖ ਦਿੱਤੀ। ਪਤਾ ਨਹੀਂ ਕੀ ਪੰਜਾਬ ਵਿੱਚ ਹੋ ਰਿਹਾ ਹੈਗਾ, ਕਿਉਂ ਇਹ ਲੋਕਾਂ ਨੂੰ ਪੰਜਾਬ ਦੇ ਵਿੱਚ ਇਹ ਮਤਲਬ ਕੱਲਾ ਮਜ਼ਹਬੀ ਸਿੱਖ ਭਾਈਚਾਰਾ ਜਿਹੜਾ ਮਤਲਬ ਇਹਨਾਂ ਨੂੰ ਚੰਗਾ ਨਹੀਂ ਲੱਗ ਰਿਹਾ ਕਿ ਮਜ਼ਹਬੀ ਸਿੱਖਾਂ ਨੂੰ ਅਸੀਂ ਜ਼ਿਆਦਾ ਭਾਈ ਇਹਨਾਂ ਦੇ ਫਿਰ ਕੋਈ ਇਦਾਂ ਕਰੋ ਕਿ ਇਹਨਾਂ ਦਾ ਇੱਕ ਵੱਖਰਾ ਦੇਸ਼ ਬਣਾ ਦਿਓ ਤੁਸੀਂ ਕਹਿ ਕੇ, ਮੁੱਖ ਮੰਤਰੀ ਤੁਹਾਡਾ, ਮੰਤਰੀ ਤੁਹਾਡੇ, ਸਭ ਕੁਝ ਤੁਹਾਡਾ, ਪਾਵਰਾਂ ਤੁਹਾਡੇ ਹੱਥ 'ਚ, ਇਹਨਾਂ ਰੰਗਰੇਟਿਆਂ ਦਾ ਕੋਈ ਵੱਖਰਾ ਦੇਸ਼ ਬਣਾ ਦਿਓ। ਚਲੇ ਜਾਵਾਂਗੇ ਉੱਥੇ, ਚਲੇ ਜਾਵਾਂਗੇ ਅਸੀਂ, ਵੱਖਰੀ ਥਾਂ ਰਹਿਣ ਲੱਗ ਜਾਂਦੇ ਫਿਰ ਜੇ ਤੁਹਾਨੂੰ ਨਹੀਂ ਚੰਗੇ ਲੱਗਦੇ ਤਾਂ। ਉਹ ਭਾਈ ਪ੍ਰਵਾਨ ਕਰਨਾ ਸਿੱਖੋ। ਗੁਰੂ ਸਾਡੇ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂ ਗੋਬਿੰਦ ਸਿੰਘ ਵਰਗੇ ਪਾਤਸ਼ਾਹ ਦੀ ਧਰਤੀ, ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਜਿਵੇਂ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਯਾਦ ਕਰੇ ਮੋਰੀ ਗੁਰਿਆਈ, ਤੇ ਸਰਬੰਸ ਵਾਰਿਆ ਇਹਨਾਂ ਚੀਜ਼ਾਂ ਵਾਸਤੇ, ਪੰਜਾਬ ਨੂੰ ਇੱਕ ਰੱਖਣ ਵਾਸਤੇ। ਅਸੀਂ ਕਿੱਧਰ ਨੂੰ ਚੱਲੇ ਵੇ ਆ? ਸਾਨੂੰ ਇਹ ਲੋਕ ਮਤਲਬ ਖਾਣ ਨੂੰ ਪੈਂਦੇ ਸੀ ਇਹਨਾਂ ਨੂੰ, ਸਾਨੂੰ ਚੰਗੇ ਨਹੀਂ ਲੱਗਦੇ ਲੋਕ ਇਹ। ਕਿਉਂ ਆਏ ਨਾ ਕਰੋ। ਪੰਜਾਬ ਪਹਿਲਾਂ ਹੀ ਬਹੁਤ ਮਾੜੇ ਹਾਲਾਤਾਂ ਵਿੱਚ ਗੁਜ਼ਰ ਰਿਹਾ ਏ, ਪੰਜਾਬ ਨੂੰ ਬਚਾਉਣ ਦੀ ਲੋੜ ਆ ਮੇਰੇ ਵੀਰ। ਪੰਜਾਬ ਤੱਕ, ਪੰਜਾਬ ਤੱਕ ਸੋਚੋ, ਘਰ ਤੱਕ, ਪਿੰਡ ਤੱਕ, ਨਾਲੀਆਂ ਤੱਕ ਨਾ ਸੋਚੋ। ਤੁਹਾਡੀ ਸੋਚ ਖੜ ਗਈ ਨਾਲੀਆਂ 'ਚ ਜਾ ਕੇ, ਨਾਲੀਆਂ ਚੋਂ ਨਿਕਲੋ ਤੇ ਪੰਜਾਬ ਵੱਲ ਵੇਖੋ ਕਿ ਪੰਜਾਬ ਦੇ ਹਾਲਾਤ ਕੀ ਬਣੇ ਪਏ ਆ। ਚਿੱਟੇ ਦੇ ਟੀਕੇ ਲਾ ਲਾ ਕੇ ਕਿਵੇਂ ਸਾਡੇ ਨੌਜਵਾਨ ਮਰ ਰਹੇ ਆ, ਕਿਵੇਂ ਧੀਆਂ ਭੈਣਾਂ ਦੀਆਂ ਪੱਤਾਂ ਰੁਲ ਰਹੀਆਂ ਏ।
ਨੌਜਵਾਨ ਬੱਚੇ ਨਪੁੰਸਕ ਹੋ ਰਹੇ ਆ, ਪਾਣੀਆਂ ਦੇ ਵਿੱਚ ਜ਼ਹਿਰ ਘੋਲਿਆ ਪਿਆ ਏ। ਇਹ ਚੀਜ਼ਾਂ ਸੋਚਣ ਵਾਲੀਆਂ ਇਹ ਆ, ਲੜਨ ਵਾਲੀ ਥਾਂ ਇਹ ਆ। ਤੇ ਲੜਨਾ ਕਿਹਦੇ ਨਾਲ ਤੁਸੀਂ? ਤੁਸੀਂ ਚਵਲ ਜਹਾਨ ਦੇ ਬੰਦੇ, ਇਹੋ ਜਿਹੇ ਚੰਦ ਚਵਲ ਜਹਾਨ ਦੇ ਬੰਦੇ ਜਿਹੜੇ ਭਾਈਚਾਰਕ ਸਾਂਝ ਖਤਮ ਕਰਦੇ ਆ, ਇਹਨਾਂ ਨੇ ਲੜਨਾ ਕਿ ਗਰੀਬਾਂ ਨਾਲ। ਕਾਹਦੇ ਪਿੱਛੇ? ਲੋ ਜੀ, ਇਹ ਸਰਪੰਚ ਬਣ ਕੇ ਲੜ ਪਓ ਇਹਦੇ ਨਾਲ, ਇਹਨੂੰ ਆਪਾਂ ਸਰਪੰਚੀ ਕਰਨ ਨਹੀਂ ਦੇਣੀ। ਮਤਲਬ ਕੀ ਸਰਪੰਚੀ ਨਹੀਂ ਕਰਨ ਦੇਣੀ, ਇਹਨੂੰ ਪੰਜ ਸਾਲ ਆਪਾਂ ਪਰੇਸ਼ਾਨ ਰੱਖਣਾ। ਆਹ ਆਹ ਕਰਤੂਤਾਂ, ਇਹ ਬਹੁਤ ਘਟੀਆ ਸੋਚ ਦਾ ਮਤਲਬ ਪ੍ਰਗਟਾਵਾ ਵੀ ਜਿਹੜੇ ਇਹੋ ਜਿਹੇ ਬੰਦੇ ਆ, ਬਹੁਤ ਛੋਟੀ ਸੋਚ। ਇਹੋ ਜਿਹੀ ਇਹੋ ਜਿਹੀ ਸੋਚ ਵਾਲੇ ਬੰਦੇ ਹਰ ਪਿੰਡ ਲਈ ਮਾੜੇ ਆ ਤੇ ਹਰ ਪਿੰਡ 'ਚ ਬੈਠੇ ਵੀ ਆ। ਇਹ ਪਿੰਡ ਵਾਲੇ ਵੀਰੋ ਭਰਾਵੋ, ਜਾਤੀਵਾਦ ਤੋਂ ਪਾਸੇ ਉੱਠ ਕੇ, ਸਾਈਡ ਨੂੰ ਕਰਕੇ ਜਾਤੀਵਾਦ ਨੂੰ, ਆਪਾਂ ਪਿੰਡਾਂ ਨੂੰ ਪਿੰਡਾਂ ਬਾਰੇ ਸੋਚੀਏ, ਆਪਣੇ ਬੱਚਿਆਂ ਬਾਰੇ, ਆਉਣ ਵਾਲੇ ਭਵਿੱਖ ਬਾਰੇ ਸੋਚੀਏ, ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚੀਏ ਕਿ ਸਾਡੇ ਆਉਣ ਵਾਲੇ ਬੱਚੇ ਬੱਚਿਆਂ ਨੂੰ ਅਸੀਂ ਕੀ ਦੇ ਕੇ ਜਾ ਰਹੇ ਹਾਂ। ਅਸੀਂ ਆਉਣ ਵਾਲੇ ਬੱਚਿਆਂ ਨੂੰ ਜਾਤੀਵਾਦ ਨਹੀਂ ਦੇ ਕੇ ਜਾਣਾ, ਉਹਨਾਂ ਲਈ ਜਾਤੀਵਾਦ ਦਾ ਬੀਜ ਨਹੀਂ ਬੋ ਕੇ ਜਾਣਾ ਅਸੀਂ। ਅਸੀਂ ਉਹਨਾਂ ਲਈ ਬੋ ਕੇ ਜਾਣਾ ਗੁਰੂ ਸਾਹਿਬ ਦੀ ਸਿੱਖਿਆ, ਉਹਨਾਂ ਗੁਰੂਆਂ ਦੇ ਮਾਰਗ ਤੇ ਚੱਲਣ ਦਾ ਰਾਹ ਦੱਸ ਕੇ ਜਾਈਏ ਅਸੀਂ ਉਹਨਾਂ ਨੂੰ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਅਸੀਂ ਬੱਚਿਆਂ ਨੂੰ ਇਹ ਚੀਜ਼ਾਂ ਸਮਝਾ ਕੇ ਜਾਣੀਆਂ, ਨਾ ਕਿ ਅਸੀਂ ਇਹ ਸਮਝਾ ਕੇ ਜਾਣੀਆਂ ਕਿ ਉਹ ਚੂੜਾ ਚਮਿਆਰ ਆ, ਉਹ ਫਲਾਨਾ ਢੀਂਗ ਆ, ਉਹ ਇਹ ਆ, ਉਹ ਸ਼ਿਵਾ, ਉਹ ਨਾਈ ਆ। ਇਹ ਚੀਜ਼ਾਂ ਨੂੰ ਛੱਡ ਕੇ ਨਾ ਤੇ ਬਾਪੂ ਦੇ ਰਾਹ ਚੱਲੀਏ, ਫੇਰ ਇਸ ਪੰਜਾਬ ਦਾ ਕੁਝ ਭਲਾ ਹੋ ਸਕਦਾ ਏ। ਛੱਡ ਦਿਓ ਇਹ ਗੱਲਾਂ ਲਾਹਨਤੀਓ, ਸ਼ਰਮ ਲਾਹਦੀ ਆ ਤੁਸੀਂ। ਪੰਜਾਬ ਨੂੰ ਬਰਬਾਦ ਕਰਨ ਦੇ ਰਾਹ ਤੇ ਆ ਤੁਸੀਂ। ਕੁਝ ਚੰਦ ਬੰਦੇ ਪੰਜਾਬ ਨੂੰ ਬਰਬਾਦ ਕਰਨ ਵਾਲੇ ਪਾਸੇ ਤੁਰੇ ਵੇ ਆ, ਜਿਨ੍ਹਾਂ ਨੇ ਸਹੁੰ ਖਾਧੀ ਆ ਕਿ ਜਿੱਥੇ ਕਿਤੇ ਵੀ ਅਸੀਂ ਮਜ਼ਹਬੀ ਸਿੱਖ ਭਾਈਚਾਰੇ ਨਾਲ ਹੀ ਪੰਗਾ ਲੈਣਾ ਹੈ। ਛੱਡ ਦਿਓ ਇਹ ਗੱਲਾਂ, ਸ਼ਰਮ ਕਰੋ, ਸ਼ਰਮ ਕਰੋ ਥੋੜੀ ਬਹੁਤੀ। ਇਹਨਾਂ ਗੱਲਾਂ ਦੇ ਵਿੱਚ ਕੁਝ ਕੱਢਣ ਪਾਉਣ ਨੂੰ ਹੈ ਨਹੀਂਗਾ, ਬਰਬਾਦੀ ਆ ਪੰਜਾਬ ਦੀ ਤੇ ਭਾਈਚਾਰਕ ਸਾਂਝ ਦੀ। ਪਰ ਮੈਂ ਤੁਹਾਨੂੰ ਇੱਕ ਗੱਲ ਇਹ ਸਪਸ਼ਟ ਸ਼ਬਦਾਂ ਵਿੱਚ ਦੱਸ ਦਿੰਦਾ ਭਾਈ ਕਿ ਭਾਈਚਾਰਕ ਸਾਂਝ ਓਨਾ ਚਿਰ ਨਿਭਦੀ ਆ ਜਿੰਨਾ ਚਿਰ ਦੋਨਾਂ ਪਾਸਿਆਂ ਤੋਂ ਮਤਲਬ ਸਹਿਯੋਗ ਮਿਲੂਗਾ। ਜੇ ਕੋਈ ਬੰਦਾ ਕਹੇ ਨਾ ਕਿ ਭਾਈਚਾਰਕ ਸਾਂਝ ਕੱਲਾ ਮਜ਼ਹਬੀ ਸਿੱਖ ਭਾਈਚਾਰਾ ਨਿਭਾਈ ਜਾਵੇ ਤੇ ਦੂਜੇ ਉਹਨਾਂ ਦੇ ਛਿੱਤਰ ਮਾਰਨ ਘਰੇ, ਤੇ ਫੇਰ ਇਹ ਭਾਈਚਾਰਕ ਸਾਂਝ ਨਿਭਣੀ ਨਹੀਂ ਹੈਗੀ। ਇਹ ਇਹ ਜਿਹੜੇ ਬੰਦੇ ਇਹੋ ਜਿਹੀ ਹਰਕਤ ਕਰਦੇ ਆ ਨਾ, ਤੇ ਉਹਨਾਂ ਨੂੰ ਵੀ ਇਹ ਗੱਲ ਦਿਮਾਗ 'ਚ ਬਿਠਾ ਲੈਣੀ ਚਾਹੀਦੀ ਆ। ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਜਿਨ੍ਹਾਂ ਨੇ ਕਰਤੂਤਾਂ ਕੀਤੀਆਂ ਏ ਤੇ ਭਾਈ ਠੋਕ ਕੇ ਉਹਨਾਂ ਤੇ ਪਰਚਾ ਕੀਤਾ ਜਾਵੇ, ਬਣਦੀ ਕਾਰਵਾਈ ਠੋਕ ਕੇ ਕਰਨੀ ਚਾਹੀਦੀ ਉਹਨਾਂ ਬੰਦਿਆਂ ਤੇ ਜਿਨ੍ਹਾਂ ਨੇ ਮੌਜੂਦਾ ਸਰਪੰਚ ਤੇ ਹਮਲਾ ਕੀਤਾ, ਉਹਦਾ ਘਰ-ਬਾਰ ਤੋੜਿਆ, ਉਹਨਾਂ ਦੀਆਂ ਔਰਤਾਂ ਨੂੰ ਧੂਆ ਘੜੀਸੀ ਕੀਤੀ, ਉਹਨਾਂ ਦੇ ਕੱਪੜੇ ਫਾੜੇ। ਇਹੋ ਜਿਹੇ ਤਸ਼ੱਦਦ ਹੋਇਆ ਏ, ਇਹੋ ਜਿਹਾ ਤਸ਼ੱਦਦ, ਠੀਕ ਆ, ਉਹਦਾ ਘਰ ਐ ਤੋੜਿਆ ਪਿਆ ਜਮਾਂ ਘਰ ਉਸ ਸਰਪੰਚ ਦਾ। ਤੇ ਯਾਰ ਇਹ ਇਹੋ ਜਿਹੇ ਜ਼ੁਲਮ ਕਿੰਨਾ ਕੁ ਟਾਈਮ ਹੋਣਗੇ, ਕਿੰਨਾ ਕੁ ਟਾਈਮ ਸਹਾਰੂ ਕੋਈ, ਕੌਣ ਕਿੰਨਾ ਟਾਈਮ ਬਰਦਾਸ਼ਤ ਕਿੰਨਾ ਟਾਈਮ ਕਰੂ ਕੋਈ? ਜਿੱਦੇ ਇਸ ਸਮਾਜ ਨੇ ਆਵਾਜ਼ ਉਠਾ ਲਈ ਆਪਣੀ ਸੈਲਫ ਡਿਫੈਂਸ ਦੇ ਵਿੱਚ, ਫਿਰ ਕੀ ਬਣੂਗਾ ਭਾਈ?
ਕੀ ਬਣੂਗਾ ਫਿਰ? ਕਿਉਂ ਪੰਜਾਬ ਦਾ ਮਾਹੌਲ ਖਰਨ- ਖਰਾਬ ਕਰਨ ਲੱਗੇ ਹੋਏ ਹੋ? ਜੇ ਕੋਈ ਗਰੀਬ ਆਪਦਾ ਕੰਮ ਧੰਦਾ ਕਰਕੇ ਆ ਤਾਂ ਰੋਟੀ ਪਾਣੀ ਛਕਦੇ ਆ ਨਾ, ਉਹਨਾਂ ਨੂੰ ਕਰੀ ਜਾਣ ਦਿਓ। ਕਿਸੇ ਨੂੰ ਇੰਨਾ ਮਜਬੂਰ ਨਹੀਂ ਕਰੀਦਾ ਕਿ ਬੰਦਾ ਇਹ ਸੋਚ ਲੇ ਮੈਂ ਤਾਂ ਮਰਿਆ ਹੀ ਆ। ਇੰਨਾ ਮਜਬੂਰ ਨਹੀਂ ਕਿਸੇ ਨੂੰ ਕਰੀਦਾ। ਤੁਸੀਂ ਲੋਕਾਂ ਨੇ ਸ਼ਰਮ ਲਾਹ ਲਈ ਆ ਜੀ। ਪੰਜਾਬ ਨੂੰ, ਪੰਜਾਬ ਵਿੱਚ ਸੁੱਖ ਦਾ ਦਿਨ ਅਸੀਂ ਆਉਣ ਨਹੀਂ ਦੇਣਾ। ਜੇ ਕਿਸੇ ਦੋ ਬੰਦਿਆਂ ਦਾ ਰੌਲਾ ਹੈ ਨਾ, ਤੇ ਦੋ ਬੰਦੇ ਹੋਰ ਬੰਦੇ ਵਿੱਚ ਬਿਠਾ ਕੇ ਤੇ ਨਿਬੇੜ ਲਿਆ ਕਰੋ, ਉਹਨੂੰ ਜਾਤੀਵਾਦ ਦਾ ਰੰਗ ਨਾ ਦੇ ਦਿਆ ਕਰੋ। ਵੱਡਾ ਕੰਮ ਕਰ ਲੈਂਦੇ ਫਿਰ ਤੁਸੀਂ। ਉਹ ਕੱਲ੍ਹ ਮਿਲਦੇ ਆ, ਉੱਥੇ ਜਾਵਾਂਗੇ, ਦੇਖਦੇ ਆ ਕੀ ਮਾਹੌਲ ਬਣਦਾ ਹੈਗਾ ਤੇ ਫਿਰ ਵੀ ਅਗਲੀ ਗੱਲ ਫਿਰ ਕਰਾਂਗੇ ਕਿ ਕਿਹਨੇ ਕਿਤੇ ਕਾਰਵਾਈ ਕੀਤੀ ਹੈ ਤੇ ਕੀ ਕੀਤਾ ਤੇ ਕੀ ਕਿਹੜੀ ਐਫ ਆਈ ਆਰ ਦਰਜ ਹੋਈ ਆ। ਕੱਲ੍ਹ ਕਰਾਂ ਗੱਲ ਕਰਾਂਗੇ ਸੰਗਤ ਜੀ ਆਪ ਜੀ ਨਾਲ। ਕਰੋ ਬੇਨਤੀਆਂ ਪ੍ਰਵਾਨ ਤੇ ਵੀਡੀਓ ਲੋਕਾਂ ਤੱਕ ਨਾ ਸੱਚਾਈ ਪਹੁੰਚਾ ਦਿਆ ਕਰੋ, ਕਿਉਂਕਿ ਸੱਚਾਈ ਕੁਝ ਹੋਰ ਹੁੰਦੀ ਆ ਤੇ ਦਿਖਾਈ ਕੁਝ ਹੋਰ ਜਾਂਦੀ ਆ। ਅੱਜ ਜਿਹੜੇ ਆਪਣੇ ਆਹ ਵੀਰ ਆ ਸਮਾਊ, ਇਹ ਦੱਸ ਰਹੇ ਸੀਗੇ ਕਿ ਮਤਲਬ ਜਿਹੜੇ ਵੱਡੇ ਚੈਨਲ ਆ ਉੱਥੇ ਪਹੁੰਚੇ ਕੋਈ ਨਹੀਂਗਾ। ਤੇ ਮੈਂ ਮੀਡੀਆ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਚੌਥਾ ਥੰਮ ਆ ਨਾ, ਇਹਨਾਂ ਨੂੰ ਬੇਨਤੀ ਕਰਦਾ ਕਿ ਗਰੀਬਾਂ ਦੇ ਜਿੱਥੇ ਗਰੀਬਾਂ ਦੇ ਨਾਲ ਤਸ਼ੱਦਦ ਹੁੰਦਾ ਨਾ, ਉੱਥੇ ਪਹੁੰਚਿਆ ਕਰੋ, ਪਹੁੰਚਿਆ ਕਰੋ। ਤੁਹਾਡੇ ਲਈ ਸਾਰੇ ਏਕ ਆ, ਸਾਰਿਆਂ ਲਈ ਪਹੁੰਚਿਆ ਕਰੋ, ਦੁੱਖ ਦਰਦ ਸਭ ਦਾ ਸੁਣਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਸੰਗਤ ਨੂੰ ਇਹ ਕਹਿੰਦੇ ਆ ਕਿ ਸੰਗਤ ਜੀ, ਜੇ ਕੋਈ ਵੱਡੇ ਚੈਨਲ ਨਹੀਂ ਪਹੁੰਚਦੇਗੇ, ਤੁਸੀਂ ਘੱਟੋ ਘੱਟ ਆਪਣੇ ਸਮਾਜ ਦੀਆਂ ਵੀਡੀਓ ਜਿਹੜੀਆਂ ਹੁੰਦੀਆਂ ਤੇ ਤੁਸੀਂ ਵੀ ਗਾਂਹ ਭੇਜ ਦਿਆ ਕਰੋ। ਤੁਸੀਂ ਵੀ ਇਕੱਲੀਆਂ ਰੀਲਾਂ ਨਾ ਵੇਖੀ ਜਾਇਆ ਕਰੋ। ਸਾਡੇ ਬੱਚਿਆਂ ਨੂੰ ਮੈਂ ਵੇਖਦਾ ਵੇਖਦਾ ਏ, ਇਹ ਇਕੱਲੀਆਂ ਰੀਲਾਂ ਹੀ ਵੇਖੀ ਜਾਂਦੇ ਆ, ਨਾ ਇਹ ਆਪਦੇ ਸਮਾਜ ਦਾ ਕੋਈ ਜਿਹੜਾ ਕੋਈ ਬੋਲਣ ਬੁਲਾਰਾ ਉਹਦਾ ਕੋਈ ਪੇਜ ਫਾਲੋ ਕਰਨ, ਨਾ ਇਹ ਕੋਈ ਨਾ ਮਤਲਬ ਕੋਈ ਇਹ ਲਾਈਕ ਕਰਨ, ਨਾ ਕੋਈ ਸ਼ੇਅਰ ਕਰਨ, ਨਾ ਇਹ ਕਮੈਂਟ ਕਰਨ, ਦੇਖਦੇ ਹੀ ਨਹੀਂ। ਤੇ ਤੁਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਨਾ ਤੇ ਆਪਣੇ ਸਮਾਜ ਲਈ ਜਿਹੜੇ ਬੋਲਣ ਵਾਲੇ ਸਾਡੇ ਵੀਰ ਆ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ ਗਾਂਹ ਰੱਖਿਆ ਕਰੋ, ਆਪਦੇ ਆਪਦੇ ਸਮਾਜ ਤੱਕ ਪਹੁੰਚਾਇਆ ਕਰੋ।